ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡਾ, ਸਾਡਾ ਨਹੀਂ ਤੁਹਾਡਾ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ 'ਚ।
ਸਾਡਾ ਤੁਹਾਡਾ।
ਤੇ ਕੰਟੈਂਟ ਸਾਡਾ ਇੱਕੋ ਹੀ ਹੈ, ਬਿਮਾਰੀ ਵਾਲਾ।
ਤੁਸੀਂ ਵੀ ਦੇਖ ਦੇਖ ਕੇ ਬੋਰ ਹੋਏ ਫਿਰਦੇ ਹੋ।
ਆ ਚਲੋ ਤੁਸੀਂ ਵੀ ਵੇਖ ਵੇਖ ਕੇ, ਸਹੀ ਗੱਲ ਹੈ, ਤੁਸੀਂ ਬੋਰ ਹੋ ਗਏ ਵੇਖ ਵੇਖ ਕੇ।
ਕੋਈ ਨਹੀਂ, ਅਸੀਂ ਦੇਖਾਂਗੇ, ਕੁਛ ਨਾ ਕੁਛ ਤਾਂ ਕਰਾਂਗੇ ਅਸੀਂ।
ਹਾਂ ਚਲੋ ਹੌਲੀ ਹੌਲੀ ਕਰਕੇ ਨਵਦੀਪ ਠੀਕ ਹੋ ਜਾਏ, ਫਿਰ ਅਸੀਂ ਕਿਤੇ ਆਵਾਂ ਜਾਵਾਂਗੇ ਵੀ, ਕੋਈ ਗੇਮ ਖੇਡਾਂਗੇ, ਕੁਛ ਕਰਾਂਗੇ।
ਇੰਨੀ ਗਰਮੀ ਵਿੱਚ ਕਿੱਥੇ ਜਾਇਆ ਜਾਂਦਾ ਡੈਡੀ?
ਪਰ ਗਰਮੀ ਵੀ ਬੜੀ ਜ਼ਿਆਦਾ ਹੈ, ਚਲੋ ਕੋਈ ਨਾ ਕੋਈ ਚੈਲੰਜ ਤਾਂ ਕਰਾਂਗੇ ਹੀ, ਠੀਕ ਹੈ।
ਹਮ।
ਤੇ ਬੋਰ ਨਾ ਹੋਇਆ ਕਰੋ, ਵੇਖਦੇ ਰਿਹਾ ਕਰੋ, ਕੋਈ ਗੱਲ ਨਹੀਂ, ਹੌਲੀ ਹੌਲੀ ਕਰਕੇ ਕਰਾਂਗੇ, ਸਾਰਾ ਕੁਝ ਹੀ ਹੋਵੇਗਾ, ਵਾਹਿਗੁਰੂ ਮਿਹਰਾਂ ਕਰੇਗਾ ਜੀ। ਹੈਂ, ਤੁਹਾਡੇ ਨਾਲ ਹੀ ਅਸੀਂ ਹਾਂ, ਠੀਕ ਹੈ ਜੀ।
ਹੁਣ ਦਵਾਈ ਲੈਣ ਚੱਲੇ ਅਸੀਂ ਦੁਬਾਰਾ, ਬੋਤਲਾਂ ਲਵਾਉਣ।
ਹਾਂ ਤੇ ਆ ਵੇਖੋ ਇੱਧਰ ਆਂਟੀ,
ਮੰਮੀ ਵੀ,
ਆਟੀ
ਮੰਮੀ
ਇਹ ਤਿਆਰ ਤਿਉਰ ਹੋ ਜਾਂਦੀ ਚੰਗੀ ਤਰ੍ਹਾਂ ਜਮਾ, ਠੀਕ ਹੈ।
ਤਿਆਰ ਨੂੰ ਕੀ ਇੱਥੇ ਮੈਂ ਕੀ ਹੈ ਤਿਆਰ ਨੂੰ?
ਪਛਾਣੋ ਸੂਟ,
ਆ ਸੂਟ ਤਾਂ ਹੈਗਾ।
ਸੂਟ ਤਾਂ ਗਿਫਟ ਦਿੱਤਾ ਸੀ।
ਇਹ ਸੂਟ ਇਹਨੂੰ ਮਿਲਿਆ ਗਿਫਟ, ਗਿਫਟ ਗਿਫਟ ਮਿਲਿਆ ਸੀ ਇਹਨੂੰ।
ਤਿੰਨੋਂ ਸੂਟ ਨੇ ਮੇਰੇ ਡੈਡੀ ਵਰਗੀ ਇੱਕ ਟੀ-ਸ਼ਰਟ।
ਚਲੋ ਤਿਆਰ ਤਿਉਰ ਹੋ ਕੇ ਤੇ ਨਵਦੀਪ ਨੂੰ ਲੈ ਕੇ ਹਸਪਤਾਲ ਵਗ ਜਾਂਦੇ। ਚੱਲ ਬਈ, ਇਹ ਤਾਂ ਸਾਰਾ ਦਿਨ ਉੱਥੇ ਲੱਗ ਗਿਆ, ਮੁੜ ਕੇ ਦੀ ਮਾਰੀ ਵੀ ਸ਼ਾਮ ਨੂੰ ਕਰੇ।
ਤਿਆਰ ਹੋ ਕੇ ਸੋਹਣ ਲੈਂਦੀ ਆ ਤਿਆਰ ਥੋੜੀ।
ਤਿਆਰ ਨਹੀਂ ਵੀ ਜਾਣੇ ਕਿ ਯਾਰ ਕਮਾਲ ਹੋ ਗਈ ਯਾਰ, ਤਿਆਰ ਹੀ ਆ, ਹੋਰ ਤੇ ਹੁਣ ਤੂੰ ਮੇਕਅਪ ਕਰਾਉਣ ਜਾਣਾ।
ਜਿਵੇਂ ਮੈਂ ਘਰੇ ਰਹਿੰਦੀ ਹਾਂ ਉਵੇਂ ਹੀ ਟੁਰ ਪੈਂਦੀ ਹਾਂ ਮੈਂ, ਕਿਧਰੇ ਤਿਆਰ ਨਹੀਂ ਹੁੰਦੀ ਹੈਗੀ, ਠੀਕ ਹੈ।
ਬੱਚੇ ਆ ਗਈ।
ਨਾਤੀ ਨਹੀਂ, ਨਾਤੀ ਕੋ ਨਹੀਂ,
ਐ ਮੰਮੀ
ਜਾ ਨਾਤੀ ਕੋ ਨਹੀਂ ਲੈ, ਹੁਣ ਉਹ ਇਕੱਲੇ ਬੋਲੇ ਚੱਲੀ ਜਾਂਦੇ ਨੇ, ਆਵਾਜ਼ ਆਉਂਦੀ ਨਹੀਂ।
ਨਾਤੇ ਨੇ ਮੇਰੇ ਸਿਰ ਨਾਤਾ ਹੈ।
ਨਾਤੀ ਹੈ ਨਾ, ਫਿਰ ਉਸੇ ਨੂੰ ਤਿਆਰ ਹੋਣਾ ਕਹਿੰਦੇ ਨੇ, ਔਰ ਬਿਊਟੀ ਪਾਰਲਰ ਜਾਣ ਨੂੰ ਤਿਆਰ ਹੋਣਾ ਕਹਿੰਦੇ ਨੇ। ਚਲੋ ਠੀਕ ਹੈ ਨਾ, ਮੈਨੂੰ
ਤੂੰ ਤਿਆਰ ਹੋਇਆ ਵੇਖਿਆ ਕੋ ਨਹੀਂ ਕਿੰਨੀਆਂ ਕਿੰਨੀਆਂ ਮੇਕਅਪ ਕਰਦੀਆਂ ਨੇ, ਠੀਕ ਹੈ ਨਾ?
ਰਹਿਣ ਦੇ, ਜਦੋਂ ਮੂੰਹ ਧੋਂਦੀਆਂ ਨੇ ਫਿਰ ਬੰਦਾ ਡਰ ਵੀ ਜਾਂਦਾ ਹੈ, ਠੀਕ ਹੈ ਨਾ। ਉਹ ਮਰੀ ਨੇ ਗੱਲਾਂ ਐਵੇਂ ਹੀ ਆ। ਚਲੋ ਜੀ ਚੱਲਦੇ ਹਾਂ ਹੁਣ ਹਸਪਤਾਲ, ਠੀਕ ਹੈ। ਤੇ ਬੋਤਲਾਂ ਲਵਾ ਕੇ, ਕਹਿੰਦਾ ਬੋਤਲਾਂ ਦੀ ਹੱਥ ਪਈ ਹੋਈ ਹੈ, ਇਹ ਬੋਤਲਾਂ ਹੀ ਲਵਾਦੀ ਰਹਿੰਦੀ ਹੈ।
ਬੋਤਲਾਂ ਲਵਾਨੇ ਆ ਮੇਰੇ। ਪਹਿਲੇ ਡਰਦੀ ਸੀ ਬੋਤਲਾਂ ਲਵਾਉਣ ਤੋਂ, ਨਾ ਵੀ ਨਹੀਂ ਡਰਦੀ ਮੈਂ। ਹੁਣ ਸੂਈਆਂ ਕਿੰਨੀਆਂ ਲੱਗ ਗਈਆਂ ਨੇ ਮੈਨੂੰ।
ਆਦਤ ਪੈ ਗਈ ਹੁਣ।
ਠੀਕ ਹੋ ਜਾਣਾ ਬਿਲਕੁਲ।
ਚਲੋ ਠੀਕ ਹੋਇਆ ਨਹੀਂ, ਮੈਂ ਇੱਕ ਦਿਨ ਨਾ ਫਿਰ ਡੰਡਾ ਚੱਕ ਲੈਣਾ, ਠੀਕ ਹੈ ਨਾ।
ਕੀ ਕਰੋਗੇ ਡੰਡੇ ਨਾਲ? ਠੀਕ ਹੋ ਜਾਊਂਗੀ ਮੈਂ ਉਹਦੇ ਨਾਲ?
ਆ ਡੰਡੇ ਨਾਲ ਕੁੱਟਾਂਗਾ ਤੈਨੂੰ ਚੰਗੀ ਤਰ੍ਹਾਂ ਬਣਾ ਕੇ।
ਮੈਂ ਠੀਕ ਹੋ ਜਾਊਂਗੀ।
ਚਲੋ
ਚਲੋ ਚਲੋ। ਹਾਂਜੀ, ਅੱਜ ਮੇਰੇ ਨਾਲ ਇੱਕ ਹੋਰ ਨਵਾਂ ਸਿਸਟਮ ਹੋ ਗਿਆ। ਨਵਦੀਪ ਵਾਸਤੇ ਲਿਆਂਦਾ ਮੈਂ ਨਾਰੀਅਲ, ਤੇ ਨਾਰੀਅਲ ਵੈਸੇ ਕਟਾ ਕੇ ਲਿਆਇਆ ਸੀ, ਉਹਦੇ 'ਚ ਸੁਰਾਖ ਕਰਨ ਲੱਗਾ ਮੈਂ, ਸਟਰੋ ਵਿੱਚ ਪੈ ਜਾਏਗਾ, ਚਾਬੀ ਟੁੱਟ ਗਈ। ਹੁਣ ਦੋਸਤ ਨੂੰ ਬੁਲਾਇਆ ਹੈ, ਉਹ ਵਿਚਾਰਾ ਚਾਬੀ ਲੈ ਕੇ ਆਵੇਗਾ ਜੀ। ਸਮਾਈਲ ਦੇਖੋ ਇਧਰ। ਨਵਦੀਪ ਨੇ ਨਾਰੀਅਲ ਪੀਤਾ ਵੀ ਨਹੀਂ, ਨਾ ਹੀ ਇਹ ਪੀਂਦੀ, ਹੁਣ ਪੀਣਾ ਹੀ ਮੈਨੂੰ ਪਤਾ ਕਿਉਂ, ਚਾਬੀ ਮੈਂ ਤੋੜੀ ਆ ਤਾਂ ਨਾਰੀਅਲ ਮੈਨੂੰ ਹੀ ਪੀਣਾ ਪੈਣਾ। ਠੰਡਾ ਠੰਡਾ, ਸੱਚੀ ਠੰਡਾ ਹੈ ਬਹੁਤ।
ਹੈ ਹੀ ਨਹੀਂ।
ਉਹ ਹੈਗਾ ਥੋੜੀ ਉੱਤੇ ਚੱਕ ਨੂੰ ਥੱਲੇ ਲਾਈ ਖੜੀ ਜਮਾਂ। ਹੁਣ ਵੇਖ ਹਨਾ, ਠੀਕ ਹੈ, ਹੁਣ ਚਾਬੀ ਆਉਂਦੀ ਹੈ ਤਾਂ ਫਿਰ ਚੱਲਦੇ ਹਾਂ। ਠੀਕ ਹੈ ਜੀ, ਫੜੀ ਇੱਕ ਮਿੰਟ। ਪੀ ਲੈ ਪੀ ਲੈ, ਦੱਬ ਕੇ ਪੀ। ਲਓ ਜੀ, ਭਾਈ ਸਾਹਿਬ ਜੀ ਆ ਗਏ ਮੇਰੀ ਚਾਬੀ ਲੈ ਕੇ। ਭਾਈ ਯਾਰ, ਸਾਰਿਆਂ ਨੂੰ ਚੱਕਰਾਂ 'ਚ ਪਾਈ ਰੱਖਦਾ ਮੈਂ, ਜਿੰਨੇ ਵੀ ਹੈ ਨਾ। ਉਹ ਬਾਈ ਯਾਰ, ਨਾਰੀਅਲ ਖੋਲਣ ਲੱਗਾ ਸੀ, ਉੱਥੋਂ ਹੋ ਗਿਆ ਕੰਮ। ਮੈਂ ਕਿਹਾ ਮੈਂ ਚਾਬੀ ਟੁੱਟ ਗਈ। ਨਵਦੀਪ ਅੰਦਰ ਲੈ ਕੇ ਆ ਗਏ ਹਾਂ ਅਸੀਂ ਤੇ ਬਹੁਤ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ? ਸਵਾ ਚਾਰ, ਸਵਾ ਚਾਰ ਦਾ ਟਾਈਮ ਹੋ ਗਿਆ। ਇੱਧਰ ਲੰਗਰ ਚੱਲ ਰਿਹਾ, ਠੀਕ ਹੈ।
ਤਾਂ ਦਿਨ ਤਾਂ ਲੱਗਦਾ ਹਸਪੀਟਲ ਚ ਨਿਕਲ ਗਏ।
ਹੈਂ?
ਚਾਰ ਵਜੇ ਆਇਆ ਹੁਣ।
ਹਾਂ, ਸਾਰਾ ਦਿਨ ਹਸਪਤਾਲ 'ਚ ਲੰਘ ਗਿਆ, ਚਾਰ ਵੱਜ ਗਏ। ਚਲੋ ਠੀਕ ਹੈ।
ਪਰ
ਦੋਵੇਂ ਮਾਵਾਂ ਧੀਆਂ ਹੁਣ ਟੁੱਟ ਕੇ ਪਈਆਂ ਹੋਈਆਂ ਨੇ। ਮੇਰੇ ਵਾਸਤੇ ਛੱਡੀ ਹੈ ਕਿ ਕੋਈ ਨਹੀਂ?
ਭੁੱਖ ਲੱਗੀ ਹੋਈ ਹੈ।
ਹੈਂ,
ਕਿੰਨੇ ਸੇ ਲਿਆ ਮੈਂ ਕੋਲ ਕੋਲ
ਮੇਰੇ ਵਾਸਤੇ ਛੱਡੀ ਰੋਟੀ? ਆਹੋ, ਆ ਪਈ ਆ ਅੱਧੀ, ਮੈਨੂੰ ਲੱਗਦਾ ਇਹਨੂੰ ਵੀ ਲੱਗੀ ਖੜੀ ਐ। ਛੱਡੀ ਕੋਈ ਨਹੀਂ ਮੇਰੇ ਵਾਸਤੇ?
ਖਾਦੀ ਕੋ ਨਹੀਂ, ਖਾਦੀ ਕੋ ਨਹੀਂ।
ਹੈਂ? ਮੈਨੂੰ ਭਾਵੇਂ ਮੈਂ ਖਾਧੀ ਹੋਵੇ, ਪਰ ਮੈਨੂੰ ਪੁੱਛਿਆ ਤਾਂ ਕੋਈ ਨਹੀਂ ਵੀ ਤੂੰ ਖਾਣੀ ਹੈ ਕਿ ਨਹੀਂ। ਹੈਂ? ਨਾ, ਮੈਂ ਖਾ ਗਿਆ ਸੀ। ਠੀਕ ਹੈ।
ਆਈ ਮੈਂ ਤਾਂ ਪੁੱਛ ਲਓ, ਜਿਹੜੇ ਵੀਡੀਓ ਦੇਖੇ ਨੇ ਖਾਣੀ ਆ।
ਹੈਂ? ਨਾ ਪੁੱਛਦੀ ਕੋਈ, ਤੂੰ ਪੁੱਛ ਲੈ।
ਨਾ ਮੈਂ ਪੁੱਛ ਫੜੋ ਫੜੋ।
ਹੈਂ? ਖਾ ਲਓ ਤੁਸੀਂ, ਕਰਨੇ ਆ। ਠੀਕ ਹੈ।
ਖਿਚੜੀ ਹੈ, ਖਾਈ ਨਹੀਂ ਜਾਣੀ।
ਨਾ, ਖਾਈ ਕਿਉਂ ਨਹੀਂ ਜਾਣੀ? ਖਿਚੜੀ ਗਰਮੀਆਂ ਦੇ ਵਿੱਚ ਬਹੁਤ ਵਧੀਆ ਹੁੰਦੀ ਹੈ। ਠੀਕ ਹੈ, ਚਲੋ ਆਪਣਾ ਲਗਭਗ ਨਾ ਇੱਕੋ ਜਿਹਾ ਕੰਟੈਂਟ ਜਿਹਾ ਚੱਲ ਰਿਹਾ।
ਮੈਂ ਤਾਂ ਬਸ
ਛੇਤੀ ਠੀਕ ਹੋ ਜਾ ਨਵਦੀਪ, ਕੁਛ ਨਵਾਂ ਕਰੀਏ। ਠੀਕ ਹੈ। ਸਾਰੇ ਕਹਿੰਦੇ ਨੇ ਇੱਕੋ ਕੰਟੈਂਟ ਤੇ ਬਣਾਈ ਜਾਂਦੇ, ਇੱਕੋ ਤੇ ਬਣਾਈ ਜਾਂਦੇ ਹੋ।
ਤੰਦੂਰ ਦੀ ਰੋਟੀ ਹੈ, ਰਾਜਮਾਂਹ ਦੀ ਸਬਜ਼ੀ।
ਹਾਂ, ਤੰਦੂਰ ਦੀ ਰੋਟੀ ਹੈ, ਰਾਜਮਾਂਹ ਦੀ ਸਬਜ਼ੀ ਹੈ, ਪਰ ਹੈ ਨਹੀਂ ਹੁਣ।
ਚਟਨੀ ਹੈ,
ਹੁਣ ਢਿੱਡ 'ਚ ਹੈ, ਢਿੱਡ 'ਚ ਹੈ ਹੁਣ। ਠੀਕ ਹੈ।
ਚਟਨੀ ਵੀ ਹੈ, ਸੈਲਡ ਵੀ ਹੈ,
ਆਹੋ, ਸੈਲਡ ਵਗੈਰਾ ਸਾਰਾ ਕੁਝ ਹੈ। ਚਟਨੀ ਬਣੀ, ਚਟਨੀ ਬੜੀ ਟੇਸਟੀ ਬਣੀ ਹੋਈ ਅੱਜ।
ਚਟਨੀ ਦਹੀਂ ਵੀ ਹੈ ਵੀ। ਹਾਂਜੀ, ਅਸੀਂ ਹਸਪਤਾਲ ਚੋਂ ਆ ਗਏ। ਹੁਣ ਮੈਨੂੰ ਬੋਤਲਾਂ ਬਾਤਲਾਂ ਲਵਾ ਕੇ ਕੱਲ੍ਹ ਫਿਰ ਜਾਣਾ ਤੇ ਤੇ ਡਰਿਪ ਜਿਹੀ ਲਾਈ ਨਹੀਂ ਮੇਰੀ। ਮੈਂ ਥੋੜ੍ਹੀ ਦੇਰ ਹੁਣ ਛੱਤ 'ਤੇ ਆਈ ਸੀਗੀ, ਵੈਸੇ ਭੜਾਸ ਜਿਹੀ ਹੋਈ ਪਈ ਹੈ, ਗਰਮੀ ਬੜੀ ਹੈਗੀ ਛੱਤ 'ਤੇ ਵੀ। ਉਹਦਾ ਪਾਣੀ ਦੇਖਣ ਆਈ ਸੀ, ਪਰ ਪਾਣੀ ਹੈਗਾ ਵੀ ਹੈ। ਇਹ ਇੱਕ ਤਾਂ ਖਾਲੀ ਸੁੱਕਾ ਰਹਿੰਦਾ ਜਮਾਂ ਹੀ। ਹਾਂਜੀ, ਹੁਣ ਮੈਂ ਦੂਸਰੀ ਛੱਤ 'ਤੇ ਆ ਗਈ। ਇੱਥੇ ਦੇਖੀ, ਸਾਰਾ ਸੁੱਕਾ ਪਿਆ ਥੱਲੇ ਤੇ ਉੱਥੇ ਸਾਰਾ ਪਾਣੀ ਭਰਿਆ ਪਿਆ। ਉਹਦਾ ਟਟੀਰੀ ਪਾਣੀ ਪੀਂਦੀ ਪਈ ਹੈ। गौर से देखिए उस ਬਰਡ ਕੋ, ਕੀ ਹੈ ਟਟੀਰੀ ਦਾ ਨਾਮ, ਪਾਣੀ ਪੀਤੀ ਜਾਂਦੀ ਹੈ ਉੱਥੇ। ਪਰਾਂ ਜਾ ਨਹੀਂ, ਉਹ ਉੱਡ ਗਈ। ਪਰਾਂ ਜਾ ਨਹੀਂ ਸਕਦੀ ਮੇਰੇ ਕੋਲ, ਬਹੁਤ ਡੂੰਘਾ ਜਾਏਗਾ ਪਾਣੀ ਹੈ ਉੱਥੇ। ਤਾਂ ਹੀ ਇੱਥੇ ਇੱਥੇ ਮੈਂ ਘੁੰਮ ਫਿਰ ਲੈਂਦੀ ਹਾਂ। ਦੂਸਰੀ ਛੱਤ 'ਤੇ ਵੀ ਹੁਣ ਪੰਜ ਛੇ ਦਿਨ ਬਾਅਦ ਝੂਲਾ ਖੁੱਲੂਗਾ, ਉਹ ਪੂਰੇ ਬਾਰਾਂ ਦਿਨ ਹੋ ਜਾਣਗੇ ਨਾ। ਤਾਂ ਹੀ ਵੀਰ ਨੀਚੇ ਖੇਲਣ ਗਿਆ ਹੋਇਆ, ਮੈਂ ਛੱਤ 'ਤੇ ਆਈ ਹੋਈ ਹਾਂ। ਡੈਡੀ ਨੇ ਬੋਲਿਆ ਸੀ ਵੀ ਥੋੜ੍ਹੀ ਜਿਹੀ ਛੱਤ 'ਤੇ ਵਗ ਜਾਈਏ, ਵਧੀਆ ਲੱਗੇਗਾ। ਤਾਂ ਠੀਕ ਹੈ, ਪਰ ਮੈਨੂੰ ਬੜੀ ਗਰਮੀ ਲੱਗੀ ਜਾਂਦੀ ਹੈ ਹੁਣ। ਪਸੀਨ ਇੱਥੇ ਮੂੰਹ ਦੇ ਉੱਪਰ ਬੜਾ ਪਸੀਨਾ ਆਉਂਦਾ ਮੈਨੂੰ ਬੁੱਲਾਂ ਤੇ, ਪਤਾ ਨਹੀਂ ਐਵੇਂ ਜਿਵੇਂ ਕੀ ਹੈ, ਵਾਲ ਹੁੰਦੇ ਨੇ ਤਾਂ ਹੀ। ਹੁਣ ਤਾਂ ਬਸ ਮੈਂ ਥੱਲੇ ਚੱਲੀ ਹਾਂ, ਉੱਪਰ ਬੜੀ ਗਰਮੀ ਲੱਗੀ ਜਾਂਦੀ ਹੈ ਮੈਨੂੰ ਤਾਂ। ਹੁਣ ਥੱਲੇ ਜਾਂਦੀ ਹਾਂ ਮੈਂ, ਹਜੇ ਵੀ ਪਸੀਨੇ ਜਿਹੇ ਆਈ ਜਾਂਦੇ ਨੇ ਮੈਨੂੰ। ਮੈਂ ਹਸਪੀਟਲ 'ਚ ਨਾ ਸੁੱਤੀ ਪਈ ਸੀਗੀ, ਕੂਲਰ ਚੱਲਿਆ ਹੋਇਆ ਸੀ, ਪਤਾ ਨਹੀਂ ਉਦੋਂ ਹੀ ਪਸੀਨੇ ਆਈ ਗਏ ਮੈਨੂੰ ਇੰਨੀ ਤੇਜ਼। ਉਹ ਕੌਣ ਸੀ? ਇਹ ਕਿਹੜਾ ਨਵਾਂ ਪੰਛੀ ਆ ਗਿਆ, ਕੁੱਕ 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 ਕਰੀ ਜਾਂਦਾ ਸੀਗਾ। ਚਲੋ ਮੈਂ ਚੱਲਦੀ ਹਾਂ ਥੱਲੇ।
ਨੂੰ ਵੋਟ ਪਾਉਣ, ਮੇਰੀ ਵੋਟ ਮੇਰਾ ਅਧਿਕਾਰ, ਬਾਕੀ ਸਭ ਹੈ ਬੇਕਾਰ। ਠੀਕ ਹੈ ਜੀ, ਇੱਕ ਵੋਟ ਤੇ ਬੰਦੇ ਦਾ ਅਧਿਕਾਰ ਹੁੰਦਾ ਤੇ ਜ਼ਰੂਰ ਪਾਣੀ ਚਾਹੀਦੀ ਹੈ ਵੋਟ। ਠੀਕ ਹੈ ਜੀ, ਜਿੱਥੇ ਤੁਹਾਡਾ ਮਨ ਕਰੇ, ਜਿਹੜਾ ਸਹੀ ਲੱਗੇ ਵੋਟ ਜ਼ਰੂਰ ਪਾਓ। ਤੁਸੀਂ ਪਾਏਂਗੀ ਵੋਟ? ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਆਪਾਂ ਆਪਦੇ ਅਧਿਕਾਰ ਨਾਲ ਪਾ ਸਕਦੇ ਹਾਂ, ਬਾਕੀ ਤਾਂ ਸਾਰੇ ਅਧਿਕਾਰ ਤੋਂ ਪੂਰੇ ਪਰ ਆਉਂਦੇ ਨੇ।
ਅੱਜ ਮੇਰਾ ਰਾਜ ਹੈ, ਕੱਲ ਬੇਕਾਰ ਹੈ।
ਹਾਂ ਸਹੀ ਗੱਲ, ਅੱਜ ਰਾਜ ਹੈ, ਅੱਜ ਅੱਜ ਸਭ ਦਾ ਰਾਜ ਹੈ ਅੱਜ ਦੇ ਦਿਨ, ਉਸ ਤੋਂ ਬਾਅਦ ਨਹੀਂ ਰਹਿਣਾ। ਅਸੀਂ ਵੋਟ ਪਾਤੀ ਹੈ ਜੀ, ਇੱਥੇ ਭੀੜ ਬਹੁਤ ਆ ਤੇ ਦੇਖ ਕੇ ਆ ਦੇਖੋ ਜੀ ਉਂਗਲ ਵੋਟ ਪਾਤੀ ਅਸੀਂ, ਸਾਰਿਆਂ ਦਾ ਅਧਿਕਾਰ ਹੈ, ਜ਼ਰੂਰ ਪਾਓ ਵੋਟ।
ਚੱਲ ਬਸ,
ਆਏ ਸੀ ਅਸੀਂ ਵੋਟ ਪਾਉਣ, ਰਾਸਤੇ 'ਚ ਦੁਕਾਨ ਦੇਖੀ, ਭੱਜ ਕੇ ਭੱਜ ਕੇ ਦੁਕਾਨ 'ਚ ਵੜ ਗਈ ਵੋਟ ਪਾਉਣ, ਤੇ ਖਰੀਦਦਾਰੀ ਕਰਕੇ ਆਈ ਖੜੀ ਹੈ।
ਵੋਟ ਮੈਂ ਪਾਤੀ ਹੈ। ਥੋੜੀ ਜਿਹੀ ਖਰੀਦਦਾਰੀ ਵੀ ਬਣਦੀ ਹੈ,
ਯਾ ਯਾਰ ਆਹ ਬੜਾ ਸਿਸਟਮ ਹੁੰਦਾ, ਵੋਟ ਪਾਉਣ ਆਏ ਤਾਂ ਦੁਕਾਨ 'ਚ ਵੜ ਗਈ, ਦੱਸ ਹੈਂ।
ਖਰੀਦਦਾਰੀ ਬਣਦੀ ਹੈ।
ਵੋਟ ਪਾਉਣ ਵਾਲਿਆਂ ਨੂੰ ਮੇਰੀ ਬੇਨਤੀ ਹੈ ਵੀ ਇਹ ਮੁੜ ਕੇ ਬਾਜ਼ਾਰ ਵਾਲੇ ਪਾਸੇ ਵੋਟ ਵਾਲਾ ਸਿਸਟਮ ਨਾ ਰੱਖਿਆ ਕਰੋ, ਅਸੀਂ ਤੰਗ ਹੁੰਨੇ ਆ ਭਾਈ ਬਹੁਤ।
ਅੱਛਾ,
ਠੀਕ ਹੈ, ਜਨਾਨੀ ਨੂੰ ਲਿਆਣੇ ਵੋਟ ਪਵਾਉਣਾ, ਭੱਜ ਕੇ ਦੁਕਾਨ 'ਚ ਵੜੇ, ਸ਼ਾਪਿੰਗ ਕਰਦੀ ਹੈ, ਜੇਬ ਕੰਮ ਨਹੀਂ ਕਰਦੀ ਸਾਡੀ।
ਸੂਟ ਵਾਲੀ ਵੀ ਦੁਕਾਨ ਇੱਧਰ ਹੀ ਹੈ ਨਾਲ ਹੀ।
ਠੀਕ ਹੈ, ਹਾਂ ਅੱਛਾ, ਤੇ ਹਾਲ ਘਰੇ ਚੱਲ ਚੁੱਪ ਕਰਕੇ, ਸੂਟ ਵਾਲੀ ਦੁਕਾਨਾਂ ਨਾਲੇ।
ਹਾਂ,
ਅਸੀਂ ਆਏ ਰਤੀਏ ਸ਼ਹਿਰ ਮਾਰਕੀਟ ਹੈ, ਹੁਣ ਚੱਲੇ ਹਾਂ ਅਸੀਂ ਘਰੇ। ਠੀਕ ਹੈ ਜੀ, ਤੇ ਵਧੀਆ ਦ੍ਰਿਸ਼ ਹੈ, ਸ਼ਾਮ ਦਾ ਟਾਈਮ ਹੋ ਗਿਆ, ਲੋਕ ਬਾਹਰ ਨਿਕਲ ਰਹੇ ਨੇ, ਵੋਟ ਪਾਉਣ ਗਏ ਤਾਂ ਭੀੜ ਬਹੁਤ ਸੀ। ਠੀਕ ਹੈ ਜੀ, ਚਲੋ ਲਓ ਜੀ, ਬੀਜੇਪੀ ਵਾਲਿਆਂ ਤੇ ਲੱਗੇ ਹੋਏ ਨੇ ਝੰਡੇ, ਹਾਂ ਝੰਡੇ ਬੰਡੇ। ਅਸੀਂ ਉਦੋਂ ਜਾਂਦੇ ਜਾਂਦੇ ਇੱਧਰ ਆ ਕੇ ਨਹਿਰ ਤੇ, ਨਹਿਰ ਸਾਰੀ ਸੁੱਕੀ ਪਈ ਹੈ ਤੇ ਇੱਧਰ ਹਰਿਆਲੀ ਹੈ, ਦ੍ਰਿਸ਼ ਬਹੁਤ ਵਧੀਆ ਹੈ, ਆ ਕੇ ਦੇਖ ਕੇ ਮਨ ਖੁਸ਼ ਹੁੰਦਾ, ਸਹੀ ਹੈ ਸਿਸਟਮ। ਵਾਹਿਗੁਰੂ ਮਿਹਰਾਂ ਕਰੇ ਜੀ। ਹੁਣ ਅਸੀਂ ਚੱਲਦੇ ਹਾਂ ਘਰੇ ਜੀ। ਠੀਕ ਹੈ ਜੀ,
ਉਹ ਬੱਚੇ ਖੇਡੀ ਜਾਂਦੇ,
ਹਾਂ ਉਧਰ ਬੱਚੇ ਖੇਡੀ ਜਾਂਦੇ ਆ ਤੇ ਚਲੋ ਘਰੇ ਚੱਲਦੇ ਹਾਂ, ਘਰੇ ਚੱਲ ਕੇ ਦੇਖਦੇ ਹਾਂ ਨਵਦੀਪ ਕਿਵੇਂ ਆਉਣ।
ਉਹ ਪਾਈ ਜਾਂਦੇ ਨੇ ਖਾਦ। ਕੀ ਖਾਦ ਹੈ? ਵਾਈਟ ਵਾਈਟ ਤੇ ਉਹ
ਹਾਂ ਖਾਦ ਹੁੰਦੀ ਹੈ, ਹਾਂ ਉਹ ਬਾਈ ਪਾਈ ਜਾਂਦਾ ਉਧਰ ਖਾਦ, ਸਾਈਡ ਤੇ ਉਹ ਥੋੜ੍ਹੀ ਜਿਹੀ ਫਿਰ ਦਿਖਦਾ ਨਹੀਂ। ਉਹ ਦੇਖੋ ਉਹ ਬਾਈ ਫਿਰਦਾ ਖੇਤਾਂ 'ਚ। ਠੀਕ ਹੈ, ਵੈਸੇ ਖੇਤਾਂ ਦਾ ਨਜ਼ਾਰਾ ਕੁਛ ਅਲੱਗ ਹੀ ਹੁੰਦਾ ਹੈ ਹਨਾ, ਵਧੀਆ ਲੱਗਦਾ ਪੂਰਾ ਸਹੀ ਸਿਸਟਮ।
ਹੋਰ
ਚਲੋ ਠੀਕ ਹੈ ਜੀ, ਚੱਲਦੇ ਹਾਂ ਘਰੇ।
ਆ ਗਿਆ ਜੀ ਲਾਲੀ ਰੋਡ ਚੁੰਗੀ ਤੇ ਆ ਜੀ, ਤੇ ਦੁਪਹਿਰੇ ਨਾ ਇੱਥੇ ਜਮਾਂ ਸੁੰਨ ਸੁਨਾਈ ਹੁੰਦੀ ਹੈ ਬਿਲਕੁਲ, ਠੀਕ ਹੈ ਜੀ। ਲੋਕ ਸ਼ਾਮ ਨੂੰ ਨਿਕਲੇ ਨੇ ਬਾਹਰ ਵੀ ਕੰਮਕਾਰ ਆਪਦੇ ਜਿਵੇਂ ਵੀ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਅਸੀਂ ਹਸਪਤਾਲ ਚੋਂ ਆ ਗਏ, ਮੰਮੀ ਆਂਦੇ ਸਰ ਕੰਮ ਤੇ ਲੱਗ ਗਏ। ਰੋਟੀਆਂ ਰੋਟੀਆਂ ਬਣਾਈਆਂ ਨੇ ਤੇ ਸਬਜ਼ੀ ਬਣਾਈ। ਮੈਂ ਕੀ ਬਣਾਈ ਹੈ ਸਬਜ਼ੀ, ਕੀ ਬਣਾਈ ਹੈ? ਮੈਨੂੰ ਤਾਂ ਰੋਟੀ ਬਣਾਇਆ ਤਾਂ ਮੈਨੂੰ ਪਤਾ ਹੀ ਨਹੀਂ ਕੀ ਬਣਾਇਆ ਤੁਸੀਂ।
ਕਰੇਲਿਆਂ ਦੀ ਸਬਜ਼ੀ।
ਕਰੇਲੇ।
ਹਮ।
ਵੀਰੇ, ਇੱਕ ਗੱਲ ਨੋਟਿਸ ਕੀਤੀ ਹੈ ਤੂੰ? ਮੰਮੀ ਤੈਨੂੰ ਤਾਂ ਬੋਲਦੇ ਨੇ ਵੀ ਥੱਲੇ ਬੈਠਿਆ ਕਰ, ਮੰਮੀ ਆਪ ਉੱਪਰ ਬੈਠ ਕੇ ਖਾਂਦੇ ਨੇ, ਐਵੇਂ ਕਿਉਂ?
ਇਹ ਸਾਰੇ ਜਣੇ ਨਾ ਆਈ ਚਾਦਰਾਂ ਨੂੰ ਹੱਥ ਲਾਉਂਦੇ ਨੇ, ਤਾਂ ਕਰਕੇ ਗੁੱਸਾ ਆਉਂਦਾ ਹੈਗਾ।
ਗੁੱਸਾ ਆਉਂਦਾ ਹੈ?
ਹਮ।
ਅੱਛਾ।
ਤਾਂ ਕਿ ਵੀ ਖਾਓ ਕਿਵੇਂ ਬਣਾਉਂਦੇ ਆ?
ਤੂੰ ਰਹਿਣ ਦੇ ਮੰਮੀ, ਤੇਰੇ ਵਰਗੇ ਨਹੀਂ ਹੈਗੇ, ਠੀਕ ਹੈ ਨਾ? ਐਵੇਂ ਸਹੀ।
ਕਰੇਲਿਆਂ ਦੀ ਸਬਜ਼ੀ ਹੈ, ਲੱਸੀ ਹੈ, ਆਲੂ ਦੀ ਆਲੂ ਵੀ ਵਿੱਚ ਪਾਏ ਨੇ, ਐ ਵਧੀਆ ਬਣੇ ਪਏ ਨੇ।
ਕਰਾਰੇ ਕਰਾਰੇ। ਮੈਨੂੰ ਤਾਂ ਮਨ ਹੈ ਮੰਮੀ, ਦੇਖਿਓ ਮੇਰੀ ਇੱਕ ਗੱਲ ਹੈਗੀ ਹੈ, ਜਦੋਂ ਮੈਂ ਮਤਲਬ ਰੋਟੀ ਮੈਨੂੰ ਮਨਾ ਨਹੀਂ ਕੀਤੀ ਹੁੰਦੀ ਉਦੋਂ ਮੈਂ ਖਾਂਦੀ ਨਹੀਂ, ਜਦੋਂ ਮੈਨੂੰ ਮਨਾ ਕਰ ਕਰ ਦਿੰਦੇ ਨੇ ਉਦੋਂ ਮੈਨੂੰ ਇੰਨਾ ਖਾਣ ਦਾ ਮਨ ਕਰਦਾ ਰੋਟੀ, ਇੰਨਾ ਖਾਣ ਦਾ ਮਨ ਕਰਦਾ ਹੈ।
ਹਮ।
ਹੁਣ ਕੀ ਕਰਾਂ ਫਿਰ ਮੈਂ?
ਦੋ ਤਿੰਨ ਦਿਨ ਰੋਟੀ ਨਹੀਂ ਦੇਣੀ ਤੈਨੂੰ।
ਦਲੀਆ ਜਿਹਾ ਬਣਾਇਆ ਸੀਗਾ, ਉਹ ਵੀ ਨਹੀਂ ਖਾਧਾ ਗਿਆ ਮੇਰੇ ਤੋਂ ਢੰਗ ਨਾਲ।
ਖਾ ਲੈ।
ਮੈਂ ਤਾਂ ਨਹੀਂ ਖਾਂਦੀ।
ਫਿਰ ਡਾਕਟਰ ਕੋਲ ਜਾ।
ਮੈਂ ਨਹੀਂ ਜਾਣਾ ਕਿਤੇ, ਠੀਕ ਹੈ ਨਾ?
ਖਾਇਆ ਕਰ।
ਕहीं ਨਹੀਂ ਖਾਇਆ ਕਰੂੰ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਹੋਰ ਠੀਕ ਹੋ ਜੀ ਸਾਰੇ? ਤੇ ਆਪਣਾ ਖਾਣਾ ਪੀਣਾ ਹੋ ਗਿਆ, ਹੁਣ ਸੌਣ ਦੀ ਤਿਆਰੀ ਹੈ ਜੀ। ਤੇ ਬੱਚੇ ਸੌਂ ਚੁੱਕੇ ਨੇ, ਟਾਈਮ ਹੋ ਗਿਆ ਵਾਹਵਾ। ਤੇ ਤੁਸੀਂ ਵਲੋਗ ਦੇਖਿਆ, ਕਿਵੇਂ ਲੱਗਿਆ ਤੁਹਾਨੂੰ? ਜੇ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਤੇ ਅੱਜ ਨਵਦੀਪ ਦਾ ਲਾਸਟ ਦਿਨ ਸੀ ਬੋਤਲਾਂ ਲੱਗਣ ਦਾ, ਤੇ ਵਾਹਿਗੁਰੂ ਮਿਹਰਾਂ ਕਰੇ ਜੀ ਅੱਗੇ ਠੀਕ ਹੋ ਜੇ ਨਵਦੀਪ, ਤਾਂ ਫਿਰ ਉਸ ਤੋਂ ਬਾਅਦ ਅਸੀਂ ਜਿਵੇਂ ਵੀ ਵਲੋਗ ਤੇ ਕੁਝ ਹੋਰ ਪ੍ਰੋਗਰੈਸ ਕਰਾਂਗੇ ਜੀ, ਜਿਵੇਂ ਗੇਮ ਖੇਡਣੀ ਜਾਂ ਕਿਸ ਤਰ੍ਹਾਂ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ, ਖੁਸ਼ ਰਹੋ ਜੀ। ਤੇ ਮਿਲਦੇ ਅਗਲੇ ਵਲੋਗ 'ਚ, ਬਾਏ।